ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ ਜੀ। ਆਪਾਂ ਕਰਦੇ ਵੀਡੀਓ ਸ਼ੁਰੂ। ਅੱਜ ਆਪਾਂ ਬਣਾਵਾਂਗੇ ਚਿੱਬੜਾਂ ਦੀ ਚਿੱਬੜਾਂ ਦੀ ਚਟਣੀ। ਆਪਾਂ ਨੇ ਸਾਰੇ ਚਿੱਬੜ ਕਈ ਦਿਨ ਹੋ ਗਏ ਸੀਗੇ, ਥੋੜੇ ਜਿਹੇ ਬੇਹੇ ਜਿਹੇ ਹੋ ਗਏ ਸੀਗੇ, ਮਸਾਂ ਛਿੱਲੇ ਨੇ। ਤੇ ਪਹਿਲਾਂ ਆਪਾਂ ਨੇ ਸਾਰੇ ਚਿੱਬੜ ਛਿੱਲ ਲਏ ਜੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਪਿਆਜ਼, ਇੱਕ ਅਦਰਕ ਦਾ ਟੁਕੜਾ ਤੇ ਲਾਲ ਮਿਰਚਾਂ। ਲਾਲ ਮਿਰਚਾਂ ਨਾਲ ਇਹਦੇ ਵਿੱਚ ਦਾ ਕਲਰ ਬਹੁਤ ਵਧੀਆ ਬਣ ਕੇ ਆਉਂਦਾ ਜੀ ਚਟਣੀ ਦਾ, ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀ ਆ। ਤੇ ਨਾਲ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ, ਇਹਦੇ ਨਾਲ ਵੀ ਕਲਰ ਬਹੁਤ ਵਧੀਆ ਆਊਗਾ। ਤੇ ਨਾਲ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਤੇ ਪਹਿਲਾਂ ਆਪਾਂ ਹੁਣ ਅਦਰਕ ਔਰ ਮਿਰਚਾਂ ਕੁੱਟਾਂਗੇ ਪਹਿਲਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਜੀ। ਕੋਈ ਵੀ ਚੀਜ਼ ਜਦੋਂ ਕੋਈ ਸਕਿੱਪ ਕਰਦੇ ਨੇ, ਫਿਰ ਵੀਡੀਓ ਦਾ ਪਤਾ ਨਹੀਂ ਲੱਗਦਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਤੇ ਆਪਾਂ ਹੁਣ ਨਮਕ ਪਾ ਲਾਂਗੇ ਨਾਲ। ਨਮਕ ਨਾਲ ਛੇਤੀ ਮਿਰਚਾਂ ਵਾਲੀਆਂ ਆਪਣੀਆਂ ਕੁੱਟੀਆਂ ਜਾਣਗੀਆਂ ਜੀ।
ਉੱਚੀ ਬੋਲ, ਉੱਚੀ।
ਲਾਲ ਮਿਰਚਾਂ ਨਾਲ ਬਹੁਤ ਵਧੀਆ ਕਲਰ ਆਉਂਦਾ ਬਣ ਕੇ।
ਉੱਚੀ।
ਆਪਣੇ ਇਹ ਆਪਣੇ ਸਰੀਰ ਵਾਸਤੇ ਵੀ ਬਹੁਤ ਚੰਗੀ ਆ ਤੇ ਬਹੁਤ ਫਾਇਦੇ ਨੇ ਚਿੱਬੜਾਂ ਦੇ। ਚਲਦੀ ਚਲਦੀ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ, ਤੇ ਅੱਗੇ ਸ਼ੇਅਰ ਕਰਿਆ ਕਰੋ। ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਕੁੱਟ ਲਾਂਗੇ। ਨੇ ਚੰਗੀ ਤਰ੍ਹਾਂ ਦੇ ਮਿਰਚਾਂ, ਅਦਰਕ, ਨੂਣ ਚੰਗੀ ਤਰ੍ਹਾਂ ਪੀਸ ਲਿਆ ਜੀ। ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਆਪਾਂ ਛੋਟਾ ਛੋਟਾ ਕਰਕੇ, ਬਹੁਤਾ ਛੋਟਾ ਨਹੀਂ ਕਰਨਾ, ਆਪਾਂ ਇਸ ਤਰ੍ਹਾਂ ਮੋਟੇ ਮੋਟੇ ਇਹਨਾਂ ਨੂੰ ਕੱਟ ਲਾਂਗੇ। ਮੋਟੇ ਕੱਟਣ ਨਾਲ ਬਹੁਤ ਵਧੀਆ ਬਰੀਕ ਹੁੰਦਾ, ਬਾਹਰ ਵੀ ਘੱਟ ਖਿਲਰਦਾ। ਆਪਾਂ ਇਹਦੇ ਵਿੱਚ ਪਾ ਲਾਂਗੇ ਪਿਆਜ਼। ਉਸ ਤੋਂ ਬਾਅਦ ਆਪਾਂ ਪਿਆਜ਼ ਕੁੱਟਦੇ ਹਾਂ।
ਦੇਖੋ ਜੀ, ਆਪਣੇ ਪਿਆਜ਼ ਔਰ ਅਦਰਕ ਤੇ ਆਪਣੀਆਂ ਮਿਰਚਾਂ ਕੁੱਟੀਆਂ ਗਈਆਂ, ਪਿਆਜ਼ ਵੀ। ਹੁਣ ਆਪਾਂ ਪਾਵਾਂਗੇ ਆਪਣੇ ਚਿੱਬੜ ਕੱਟ ਕੇ।
ਦੇਖੋ ਜੀ, ਆਪਣੇ ਚਿੱਬੜ ਵੀ ਆਪਣੇ ਚੰਗੀ ਤਰ੍ਹਾਂ ਕੁੱਟੇ ਗਏ। ਬਹੁਤ ਟਾਈਮ ਟਾਈਮ ਤਾਂ ਬਹੁਤ ਲੱਗਦਾ ਜੀ, ਆਪਾਂ ਮਿਕਸੀ 'ਚ ਬਣਾ ਲੈਂਦੇ ਹਾਂ। ਮਿਕਸੀ 'ਚ ਬਣਾ ਤਾਂ ਲੈਂਦੇ ਹਾਂ, ਪਰ ਜਿੰਨੀ ਵਧੀਆ ਕੁੰਡੀ 'ਚ ਚਟਣੀ ਬਣਦੀ ਆ, ਉਹਦਾ ਟੇਸਟ ਵੱਖਰਾ ਹੀ ਹੁੰਦਾ, ਜਿਹੜੀ ਕੁੰਡੀ ਦੀ ਚਟਣੀ ਹੁੰਦੀ ਆ। ਤੇ ਇੱਕ ਆਪਾਂ ਟਾਈਮ ਦੀ ਸ਼ਾਰਟ ਕਰਕੇ ਛੇਤੀ ਆਪਣੇ ਸੁੱਖ ਵਾਸਤੇ ਮਿਕਸੀਆਂ 'ਚ ਤਿਆਰ ਕਰ ਲੈਂਦੇ ਹਾਂ, ਪਰ ਜਿਹੜਾ ਟੇਸਟ ਕੁੰਡੀ ਦੇ ਕੁੰਡੀ ਸੋਟੇ ਵਾਲੀ ਚਟਣੀ ਦਾ ਆਉਂਦਾ, ਉਹ ਮਿਕਸੀ ਵਾਲੀ ਚਟਣੀ ਦਾ ਨਹੀਂ ਆਉਂਦਾ। ਤੇ ਮੈਂ ਹਜੇ ਵੀਡੀਓ ਵਿੱਚੋਂ ਸਟੈਪ ਸਕਿੱਪ ਕੀਤਾ ਜੀ, ਬਹੁਤ ਲੰਬੀ ਬਣ ਜਾਣੀ ਸੀ ਵੀਡੀਓ। ਟਾਈਮ ਤਾਂ ਬਹੁਤ ਲੱਗਿਆ ਇਹਨੂੰ ਕੁੱਟਣ ਨੂੰ। ਜਿਹੜੇ ਇਹਨਾਂ ਦੇ ਬੀ ਨੇ, ਬੀ ਨੂੰ ਬਹੁਤ ਟਾਈਮ ਲੱਗਦਾ ਜੀ ਪੀਸਣ ਨੂੰ, ਬਹੁਤ ਔਖੇ ਇਹ ਪੀਹ ਹੁੰਦੇ ਨੇ। ਤੇ ਹੁਣ ਆਪਾਂ ਪਾਵਾਂਗੇ ਦੇਗੀ ਮਿਰਚ, ਇਹਦੇ ਨਾਲ ਵੀ ਬਹੁਤ ਵਧੀਆ ਕਲਰ ਆਉਂਦਾ। ਇਹ ਆਪਣੇ ਵਿੱਚੋਂ ਸੀਗੇ, ਇਹ ਆਪਾਂ ਨੂੰ ਚੈੱਕ ਕਰ ਲਿਆ ਕਰੋ ਜੀ ਜਦੋਂ ਆਪਾਂ ਬਣਾਉਣੇ ਆ, ਜੇ ਆਪਣੀ ਫਿਰ ਆਪਣੀ ਚਟਣੀ ਬਿਲਕੁਲ ਖਰਾਬ ਹੋ ਜੂ। ਨਹੀਂ, ਜਿਹੜੀ ਇਹਦੇ ਵਿੱਚ ਕੜੱਤਣ ਵਾਲੇ ਹੁੰਦੇ ਨੇ ਚਿੱਬੜ, ਉਹ ਕੱਢ ਦੇਵੇ, ਨਹੀਂ ਆਪਣੀ ਸਾਰੀ ਚਿੱਬੜਾਂ ਦਾ ਆਪਣਾ ਟੇਸਟ ਖਰਾਬ ਹੋ ਜਾਂਦਾ ਜੀ। ਆਹ ਦੇਖ ਲਾ, ਬਾਣੀ ਯਾਰ ਸੀਰਤ ਕੱਦੀਆਂ ਫਿਰਦੀਆਂ ਨੇ, ਦਾਦੀ ਵੀਡੀਓ ਬਣ ਗਈ ਤੇ ਅਸੀਂ ਚਟਣੀ ਖਾਣੀ ਆ। ਤੇ ਇਸ ਤਰ੍ਹਾਂ ਤੁਸੀਂ ਇਹ ਆਪਣੇ ਵਿੱਚੋਂ ਕੱਢ, ਜਿਹੜੇ ਕੜੱਤਣ ਤੇ ਹੁੰਦੇ ਨੇ, ਖੱਟੇ ਜਿਹੇ ਹੁੰਦੇ ਨੇ, ਕੌੜੇ, ਉਹ ਆਪਣੇ ਕੱਢ ਦਿਆ ਕਰੋ ਜੀ। ਆਹ ਦੋ ਸੀਗੇ ਆਪਣੇ ਕੌੜੇ ਚਿੱਬੜ, ਆਪਣੇ ਕੱਢ ਤੇ ਆਪਣੇ ਪਹਿਲਾਂ ਚੈੱਕ ਕੀਤੇ ਨੇ ਸਾਰੇ ਚਿੱਬੜ ਟੇਸਟ ਕਰਕੇ। ਤੇ ਜੇ ਆਪਾਂ ਇਹ ਵਿੱਚੇ ਪਾ ਲਈਏ, ਆਪਣੀ ਚਟਣੀ ਦਾ ਟੇਸਟ ਬਿਲਕੁਲ ਖਰਾਬ ਹੋ ਜਾਣਾ ਤੇ ਕੜੱਤਣ ਤੇ ਹੋ ਜਾਣੀ ਸੀ। ਤੇ ਹੁਣ ਆਪਣੀ ਚਟਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਆ ਇੰਨੇ ਛਿਲਕੇ ਲੈ ਗਏ ਸੀਗੇ ਇਹਦੇ ਵਿੱਚੋਂ, ਦੇਖੋ ਛਿਲਕਾ ਕਿੰਨਾ ਲਿਆ। ਤੇ ਹੁਣ ਆਪਾਂ ਇਹ ਚਟਣੀ ਨੂੰ ਚਾਹੇ ਪਰੌਂਠਿਆਂ ਨਾਲ ਤੁਸੀਂ ਬਹੁਤ ਵਧੀਆ ਲੱਗਦੀ ਆ, ਪਰੌਂਠਿਆਂ ਨਾਲ ਖਾਓ ਜਾਂ ਮੂੰਗੀ ਮਸਰੀ ਦਾਲ ਜਾਂ ਕੋਈ ਦਾਲ ਬਣੀ ਹੋਵੇ, ਦਾਲ ਨਾਲ ਬਹੁਤ ਟੇਸਟੀ ਲੱਗਦੀ ਆ, ਪਰੌਂਠਿਆਂ ਨਾਲ ਬਹੁਤ ਵਧੀਆ ਲੱਗਦੀ ਆ। ਤੁਸੀਂ ਵੀ ਜ਼ਰੂਰ ਕੁੰਡੇ 'ਚ ਚਟਣੀ ਕੁੱਟ ਕੇ ਬਣਾਇਆ ਕਰੋ ਜੀ, ਕੁੰਡੇ ਦੀ ਚਟਣੀ ਦਾ ਬਹੁਤ ਵਧੀਆ ਟੇਸਟ ਆਉਂਦਾ। ਤੇ ਆਪਣੀ ਦੇਖੋ ਕਿੰਨੀ ਵਧੀਆ ਬਣ ਗਈ ਬਣੀ ਹੈ ਚਟਣੀ ਦਾ ਕਲਰ ਬਹੁਤ ਪਿਆਰਾ ਆਇਆ, ਬਹੁਤ ਸੋਹਣਾ ਲੱਗਦਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਵੀਡੀਓ ਦੇਖਣ ਲਈ ਧੰਨਵਾਦ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।
ਦੇਖੋ ਜੀ, ਆਪਣੀ ਕਲਰ ਚਟਣੀ ਬਣ ਕੇ ਤਿਆਰ ਆ ਆਪਣੀ ਚਿੱਬੜਾਂ ਦੀ। ਤੇ ਦੇਖੋ ਕਿੰਨਾ ਸੋਹਣਾ ਕਲਰ ਹੈ, ਕਿੰਨਾ ਵਧੀਆ ਲੱਗਦਾ। ਹੁਣ ਆਪਾਂ ਪਰੌਂਠਿਆਂ ਨਾਲ ਸਰਵ ਕਰਾਂਗੇ ਜਾਂ ਉਹਨੂੰ ਆਪਣੇ ਦਾਲ ਨਾਲ, ਰੋਟੀ ਨਾਲ ਖਾ ਲਓ ਚਾਹੇ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹੋ ਅਗਲੇ ਵੀਡੀਓ ਵੀਡੀਓ ਦੇ ਵਿੱਚ।